ਸਤਿ ਸ਼੍ਰੀ ਅਕਾਲ ਜੀ, Sdx ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ, welcome, ਜੀ ਆਇਆਂ ਨੂੰ। ਤੇ ਅੱਜ ਆਪਾਂ ਬਈ ਤੁਹਾਨੂੰ ਦੱਸਣ ਜਾ ਰਹੇ ਆਂਡੇ ਬਣਾਉਣ ਦਾ ਸਹੀ ਤੇ ਇੱਕ ਆਸਾਨ ਤਰੀਕਾ ਤੇ ਸੌਖਾ, ਜਿਹੜਾ ਕਿ ਆਪਣੇ ਅੰਦਰ ਤੇਜ਼ਾਬ ਵੀ ਨਾ ਬਣੇ ਤੇ ਬਣੇ ਵੀ ਪੂਰੀ ਟੇਸਟੀ ਆਂਡੇ। ਤੇ ਇਸ ਤਰ੍ਹਾਂ ਤੁਹਾਨੂੰ ਆਂਡੇ ਬਣਾਉਣ ਦਾ ਜਿਹੜਾ ਤਰੀਕਾ ਆਪਾਂ ਦੱਸਣ ਜਾ ਰਹੇ ਹਾਂ। ਅੱਜ ਬਣਾਉਣ ਜਾ ਰਹੇ ਹਾਂ ਆਪਾਂ ਦੋ ਆਂਡਿਆਂ ਦੀ ਭੁਰਜੀ। ਤੇ ਬਣਾਉਣੀ ਕਿਵੇਂ ਹੈ? ਜਿਹੜੀ ਆਂਡਿਆਂ ਦੀ ਜਿਹੜੀ ਭੁਰਜੀ ਬਣਦੀ ਆਪਾਂ ਮਾਰਕੀਟ ਦੇ ਵਿੱਚ ਖਾਂਦੇ ਹਾਂ ਨਾ, ਜਿਵੇਂ ਦੇਖਿਆ ਨਾ ਆਂਡੇ ਪਿਚਕ ਜਾਂਦੇ ਆ, ਥੋੜ੍ਹੇ ਸਾਈਜ਼ ਦੇ ਪਿਚਕ ਜਾਂਦੇ, ਪਰ ਆਪਾਂ ਜਿਹੜੇ ਆਂਡਿਆਂ ਦੀ ਭੁਰਜੀ ਬਣਾਵਾਂਗੇ ਉਹਦੀ ਫਲਾਵਟ ਆਊਗੀ ਬਹੁਤ ਜ਼ਿਆਦਾ ਤੇ ਟੇਸਟੀ ਬਣੂਗੀ, ਤੇ ਨਾ ਤਾਂ ਤੁਹਾਡੇ ਬਣੂਗਾ ਤੇਜ਼ਾਬ ਤੇ ਨਾ ਤੁਹਾਡਾ ਉੱਡੂਗਾ ਕਾਲਜਾ। ਤੇ ਬਹੁਤ ਵਧੀਆ ਤਰੀਕੇ ਨਾਲ, ਦੇਸੀ ਤਰੀਕੇ ਨਾਲ ਆਪਾਂ ਆਂਡੇ ਬਣਾਉਣੇ ਸਿਖਾਵਾਂਗੇ ਮੇਰੀਆਂ ਭੈਣਾਂ ਨੂੰ, ਮਾਵਾਂ ਨੂੰ ਤੇ ਭਰਾਵਾਂ ਨੂੰ। ਤੇ ਫੁੱਲ ਵੀਡੀਓ ਜ਼ਰੂਰ ਦੇਖਿਓ ਤੇ ਐਂਡ ਤੱਕ ਵੀਡੀਓ ਦੇਖੋ ਤੇ Sdx channel ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਵੀਡੀਓ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀਆ ਲੈਣਾ, ਸਾਫ ਸੁਥਰਾ ਕੜਾਹੀਆ ਲੈ ਕੇ ਸਿਲੰਡਰ ਨੂੰ, ਗੈਸ ਨੂੰ, ਚੁੱਲ੍ਹੇ ਨੂੰ ਥੋੜ੍ਹੀ ਅੱਗ ਜਿਹੜੀ ਘੱਟ ਕਰਕੇ ਚਲਾਉਣਾ, ਜ਼ਿਆਦਾ ਅੱਗ ਨਹੀਂ ਕਰਨੀ, ਘੱਟ ਕਰਕੇ ਚਲਾਉਣਾ। ਤੇ ਫਿਰ ਆਹ ਜਿਹੜਾ ਕੜਾਹੀਆ ਸੁੱਕਾ, ਇਹਨੂੰ ਸੁੱਕਣ ਦਿੱਤਾ ਜਾਵੇ। ਤੇ ਆਇਲ ਵਗੈਰਾ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ, ਕਿਉਂਕਿ ਮੈਂ ਤਾਂ ਜਿਹੜਾ ਆਇਲ ਪਾਊਂ ਬਹੁਤ ਨਾਰਮਲ ਘੱਟ ਪਾਊਂਗਾ, ਤੇ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ। ਜੇ ਤੁਸੀਂ ਆਇਲ ਦੀ ਘੱਟ ਵਰਤੋਂ ਕਰੋਗੇ ਤਾਂ ਜਿਹੜਾ ਤੇਜ਼ਾਬ ਵਗੈਰਾ ਉਹ ਨਹੀਂ ਬਣੂਗਾ। ਤੇ ਤੁਹਾਨੂੰ ਦੱਸਣ ਦਾ ਤਰੀਕਾ ਮੈਂ ਇੱਕ ਹੋਰ ਦੱਸਦਾ। ਕਈ ਮੇਰੇ ਵੀਰ ਭੈਣ ਭਰਾ ਆਂਡੇ ਨੂੰ ਭੰਨ ਲੈਂਦੇ ਆ, ਇੱਥੋਂ ਛਿੱਲ ਲੈਂਦੇ ਆ, ਇੱਥੋਂ ਛਿੱਲ ਲੈਂਦੇ, ਜਿਹੜੇ ਕਿ ਛਿਲਕ ਹੁੰਦੇ ਉਹ ਵਿੱਚ ਡਿੱਗ ਜਾਂਦੇ ਆ ਤੇ ਬਾਅਦ ਦੇ ਵਿੱਚ ਛਿਲਕ ਜਿਹੜੇ ਕੱਢਣੇ ਉਹ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਅੱਜ ਤੁਹਾਨੂੰ ਆਂਡਾ ਭੰਨਣ ਦਾ ਤਰੀਕਾ ਵੀ ਦੱਸ ਰਿਹਾ ਮੈਂ ਕਿਹੜੇ ਤਰੀਕੇ ਨਾਲ ਭੰਨਣਾ ਆਪਾਂ, ਤੇ ਨੋਟ ਕਰ ਲਓ ਵੀ ਸਾਰੇ ਜਣੇ ਭੈਣਾਂ ਭਰਾ। ਇਸ ਤਰ੍ਹਾਂ ਆਂਡੇ ਨੂੰ ਲੈਣਾ, ਇਸ ਤਰ੍ਹਾਂ ਉਹਨੂੰ ਮਾਰਨਾ। ਦੇਖੋ ਬਿਲਕੁਲ ਆਂਡਾ ਤਿੜਕ ਗਿਆ, ਲੀਕ ਵਗੈਰਾ ਨਹੀਂ ਹੋਇਆ। ਇਸ ਤਰ੍ਹਾਂ ਇਹਨੂੰ ਐਂ ਕਰਨਾ, ਇਸ ਤਰ੍ਹਾਂ ਵਿੱਚ ਸੁੱਟਣਾ। ਤੇ ਆਂਡਾ ਤੁਹਾਡੇ ਸਾਹਮਣੇ, ਫੁਲਕ ਵਗੈਰਾ ਜਿਹੜਾ ਬਿਲਕੁਲ ਜਿਹੜਾ ਵਿੱਚ ਇਹਦੇ ਉਹ ਨਹੀਂ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਕਈ ਮੇਰੇ ਵੀਰ ਭਰਾ ਇਸ ਤਰ੍ਹਾਂ ਭੰਨ ਲੈਂਦੇ, ਉਹ ਗਲਤੀਆਂ ਨਾ ਕਰਿਆ ਕਰੋ। ਇਹਨੂੰ ਇਸ ਤਰ੍ਹਾਂ ਭੰਨੋ ਸੈਂਟਰ ਚੋਂ, ਇਸ ਤਰ੍ਹਾਂ ਨੂੰ ਖੋਲੋ। ਦੋਨੇ ਆਂਡੇ ਜਿਹੜੇ ਆਪਣੇ ਬਿਲਕੁਲ ਭੰਨ ਕੇ ਆਪਾਂ ਵਿੱਚ ਪਾਤੇ ਨੇ। ਤੇ ਛੋਟੀ ਜਿਹੀ ਤੁਸੀਂ ਕੋਈ ਵੀ ਚੀਜ਼ ਆਪਦੇ ਘਰ ਦੇ ਵਿੱਚ ਬਰਤਨ ਹੁੰਦਾ ਜਿਹੜਾ ਲੈ ਸਕਦੇ ਹੋ। ਤੇ ਦੇਖ ਸਕਦੇ ਹੋ ਤੁਸੀਂ ਬਿਲਕੁਲ ਆਂਡਿਆਂ ਦੇ ਵਿੱਚ 1% ਵੀ ਕਚਰਾ ਜਾਂ ਛਿਲਕ ਵਗੈਰਾ ਨਹੀਂ ਗਿਆ। ਤੇ ਹੁਣ ਜਿਹੜੇ ਵੀਰ ਗਲਤੀ ਕਰਦੇ ਨੇ ਉਹ ਵੀ ਦੱਸਾਂ ਵੀ ਆਂਡੇ ਕਿਉਂ ਨਹੀਂ ਸਹੀ ਬਣਦੇ ਨਾ। ਤੇ ਜਿਹੜਾ ਕੜਾਹੀ ਆਪਣਾ ਉਹ ਗਰਮ ਹੋ ਚੁੱਕਿਆ। ਤੇ ਹੁਣ ਵੀਰੋ ਕੀ ਕਰਨਾ ਹੈ, ਰਿਫਾਇੰਡ ਤੇਲ ਲੈ ਲਓ, ਦੇਸੀ ਘਿਓ ਲੈ ਲਓ, ਤਾਂ ਸਰ੍ਹੋਂ ਦਾ ਤੇਲ ਲੈ ਲਓ, ਕੁਝ ਵੀ ਲੈ ਲਿਓ ਨਾ। ਤੇ ਮੈਂ ਪਾਊਂਗਾ ਥੋੜ੍ਹੀ ਜਿਹੀ ਮਾਤਰਾ 'ਚ, ਘੱਟੋ ਘੱਟ ਮੈਂ 2 ਜਾਂ 2.5 ਚਮਚੇ ਜਿਹੜੇ ਤੇਲ ਦੇ ਪਾਏ ਆ ਇਹਦੇ ਵਿੱਚ, ਵੀ ਜ਼ਿਆਦਾ ਨਹੀਂ ਆਪਾਂ ਪਾਉਂਦੇ, ਕਿਉਂਕਿ ਦੋ ਅੰਡਿਆਂ ਦੀ ਭੁਰਜੀ ਹੈ, ਤੇਲ ਜ਼ਿਆਦਾ ਪਾਵਾਂਗੇ ਤਾਂ ਆਪਣੀ ਸਿਹਤ ਲਈ ਜਿਹੜਾ ਆਇਲ ਆ ਉਹ ਹਾਨੀਕਾਰਕ ਹੁੰਦਾ। ਤੇ ਕਈ ਭਰਾ ਵੀਡੀਓ ਦੇ ਵਿੱਚ ਇਹ ਚੀਜ਼ਾਂ ਨਹੀਂ ਦੱਸਦੇ ਨਾ, ਨਹੀਂ ਭੈਣਾਂ ਦੱਸਦੀਆਂ ਨੇ ਵੀ ਟੇਸਟ ਬਣਦਾ, ਸਵਾਦ ਬਣਦਾ, ਪਰ ਉਹ ਸਿਹਤ ਲਈ ਵੀ ਤੁਹਾਡੇ ਹਾਨੀਕਾਰਕ ਹੁੰਦਾ ਨਾ।
ਹੁਣ ਆਪਾਂ ਕਰਨਾ ਕੀ, ਹੁਣ ਆਪਾਂ ਇਹਦਾ ਮਸਾਲਾ ਜਿਹੜਾ, ਇਹਦੇ ਵਿੱਚ ਬਿਲਕੁਲ ਨਾਰਮਲ ਮਸਾਲਾ ਹੁੰਦਾ ਨਾ, ਹਲਦੀ ਹੋ ਗਈ, ਮਿਰਚ ਹੋ ਗਈ, ਮਸਾਲਾ ਹੋ ਗਿਆ ਤੇ ਨਮਕ ਹੋ ਗਿਆ। ਇਹਨਾਂ ਤਿੰਨਾਂ ਚੀਜ਼ਾਂ ਨੂੰ ਕੀ ਕਰਨਾ ਹੈ, ਇਹਦੇ ਵਿੱਚ ਨਹੀਂ ਪਾਉਣਾ। ਕਈ ਮੇਰੇ ਭੈਣ ਭਰਾ ਉੱਤੇ ਪਾ ਦਿੰਦੇ ਜਾਂ ਇਹਦੇ ਵਿੱਚ ਪਾ ਦਿੰਦੇ, ਇਹ ਗਲਤੀ ਕਦੇ ਨਹੀਂ ਕਰਨੀ। ਇਹਦੇ ਵਿੱਚ ਨਹੀਂ ਪਾਉਣਾ ਤੁਸੀਂ। ਤੁਸੀਂ ਕਰਨੇ ਦੁੱਧ ਲੈਣਾ, ਨਾਰਮਲ ਦੁੱਧ, ਚਮਚਾ 2 ਚਮਚੇ ਇੰਨਾ ਕੁ ਦੁੱਧ ਲਓ। ਜਿਹੜੇ ਆਹ ਸਾਰੇ ਮਸਾਲੇ ਹੋਣਗੇ ਨਾ, ਇਹਨੂੰ ਤੁਸੀਂ ਇਹਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਐਡ ਕਰਨੇ ਗਲਾਸ ਵਿੱਚ, ਤੇ ਫਿਰ ਇਹਨੂੰ ਇੱਕਦਮ ਹਿਲਾਉਣਾ। ਕੋਈ ਚਮਚ ਵਗੈਰਾ ਦੀ ਬਈ ਕੋਈ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜਿਹੜਾ ਦੁੱਧ ਹੁੰਦਾ ਇਹ ਵਿੱਚ ਮਿਕਸ ਹੋ ਜਾਂਦੇ ਆ। ਤੇ ਦੁੱਧ ਪਾਉਣ ਦਾ ਕਾਰਨ ਆ ਤੁਹਾਨੂੰ ਮੇਨ ਜਿਹੜਾ ਸੀਕਰੇਟ ਪਲਾਨ ਹੁੰਦਾ ਇਹ ਦੁੱਧ ਦਾ ਹੀ ਹੁੰਦਾ। ਤੇ ਇੱਥੇ ਆਪਣੇ ਭੈਣ ਭਰਾ ਜੁੜੇ ਤੇ ਆਪਾਂ ਨੂੰ ਸਾਰਿਆਂ ਨੂੰ ਦੱਸਾਂਗੇ ਬਈ ਵੀ ਇਹਦੇ ਨਾਲ ਕੀ ਹੁੰਦਾ। ਇਹਨਾਂ ਜਿਹੜੇ ਆਂਡੇ ਦੀ ਫਲਾਵਟ ਆ ਉਹ ਜ਼ਿਆਦਾ ਆਉਂਦੀ ਤੇ ਟੇਸਟ ਹੁੰਦਾ ਉਹ ਕਰੀਮ ਘੁਲ ਕੇ ਵਧੀਆ ਬਣਦਾ। ਤੇ ਹੁਣ ਉਸ ਤਰ੍ਹਾਂ ਆਪਾਂ ਉਹਨੂੰ ਹਿਲਾ ਲਿਆ ਤੇ ਇਸ ਤੋਂ ਬਾਅਦ ਆਪਾਂ ਜਿਹੜੇ ਆਂਡੇ ਆਪਣੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣੇ। ਜਿਹੜੀ ਗਿਰੀ ਵਗੈਰਾ ਉਹ ਸਾਰੀ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨੀ ਹੈ। ਆਂਡਿਆਂ ਦੀ ਗਿਰੀ ਨੂੰ ਮਿਕਸ ਕਰੋ, ਜਦੋਂ ਪੂਰੀ ਮਿਕਸ ਹੋ ਗਈ ਤਾਂ ਇਹਨੂੰ ਸਾਈਡ ਤੇ ਰੱਖ ਦਿੱਤਾ ਜਾਵੇ। ਫਿਰ ਤੁਸੀਂ ਕਰਨਾ ਵੀਰੋ, ਜਿਹੜਾ ਆਪਣਾ ਦੁੱਧ ਹੁੰਦਾ, ਦੁੱਧ ਵਿੱਚ ਜਿਹੜੇ ਮਸਾਲੇ ਪਾਏ ਆ ਉਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਚਮਚੇ ਵਗੈਰਾ ਦੇ ਜਾਂ ਆਪਣੇ ਸਪੂਨ ਵਗੈਰਾ ਦੀ ਬਈ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉਹੀ ਘੁਲ ਜਾਣਾ ਨਾਰਮਲ। ਮੈਂ ਤਾਂ ਵੈਸੇ ਇਹਦੇ ਵਿੱਚ ਪਾਤਾ, ਇੱਥੇ ਪਿਆ ਸੀ ਕੋਲੇ, ਤੇ ਇਸ ਤਰ੍ਹਾਂ ਇਹ ਘੁਲ ਜਾਣਾ ਦੁੱਧ ਦੇ ਵਿੱਚ। ਇਹਨੂੰ ਵੀ ਸਾਈਡ ਤੇ ਰੱਖੋ। ਹੁਣ ਤੁਸੀਂ ਕੱਟੇ ਹੋਏ ਪਿਆਜ਼ ਲੈਣੇ ਆ। ਪਿਆਜ਼ ਦੀ ਜਿਹੜੀ ਕਟਿੰਗ ਹੈ ਉਹ ਤੁਸੀਂ ਬਰੀਕ ਕਰਨੀ, ਜ਼ਿਆਦਾ ਮੋਟੀ ਨਹੀਂ ਕਰਨੀ। ਤੇ ਇੱਕ ਮੇਰੇ ਵੀਰ ਭੈਣ ਭਰਾ ਜ਼ਰੂਰ ਖਿਆਲ ਰੱਖਣ, ਜਦੋਂ ਤੇਲ ਗਰਮ ਹੁੰਦਾ ਨਾ ਤੇ ਕੋਲੇ ਥੋੜ੍ਹਾ ਜਿਹਾ ਦੂਰ ਹੋ ਕੇ ਇਹਨੂੰ ਵਿੱਚ ਇਸ ਤਰ੍ਹਾਂ ਮਿਕਸ ਕਰਨਾ। ਤੇ ਜਿਹੜਾ ਪਿਆਜ਼ ਆ ਉਹਨੂੰ ਜ਼ਿਆਦਾ ਟਾਈਮ ਨਹੀਂ ਉਹ ਕਰਨ ਦੇਣਾ, ਜਦੋਂ ਤੱਕ ਇਹਦਾ ਕਲਰ ਬਰਾਊਨ ਜਾਂ ਲਾਲ ਜਿਹਾ ਹੋ ਜੇ, 1 ਜਾਂ 2 ਮਿੰਟ ਜਿਹੜਾ ਸੇਕ ਤੁਸੀਂ ਲਵਾਉਣਾ। ਤੇ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ, ਬਸ 1 ਜਾਂ 2 ਮਿੰਟ ਹੀ ਲਵਾਉਣਾ। ਜੇ ਬਾਹਲਾ ਲਵਾਤਾ ਤਾਂ ਇਹ ਕਾਲਾ ਹੋ ਜਾਊ, ਮੱਚ ਜਾਊ, ਜਿਹੜੇ ਆਪਣਾ ਟੇਸਟ ਆ ਆਂਡਿਆਂ ਦੀ ਭੁਰਜੀ ਦਾ ਉਹ ਬਿਲਕੁਲ ਜਿਹੜਾ ਖਰਾਬ ਹੋ ਜਾਊਗਾ। ਦੇਖ ਸਕਦੇ ਤੁਸੀਂ, ਮੈਂ ਕੁੱਲ ਬਸ 30 ਤੇ 35 ਸਕਿੰਟ ਹੀ ਇਹਨੂੰ ਸੇਕ ਲਵਾਉਂਗਾ। ਤੇ ਫਿਰ ਮੈਂ ਕੀ ਕਰੂੰਗਾ, ਫਿਰ ਬਾਈ ਮੈਂ ਪਾਉਂਗਾ ਇਹਦੇ ਵਿੱਚ ਆਪਣਾ ਐਗ ਦੇ ਵਿੱਚ ਪਹਿਲਾਂ ਪਾਉਂਗਾ ਦੁੱਧ, ਜਿਹਦੇ ਵਿੱਚ ਮਸਾਲਾ ਵਗੈਰਾ ਘੁਲਿਆ ਹੋਇਆ। ਇਸ ਤਰ੍ਹਾਂ ਪਾਉਣਾ ਬਈ। ਇਹ ਖਾਲੀ ਹੋ ਗਿਆ, ਇਹਨੂੰ ਸਾਈਡ ਤੇ ਰੱਖੋ। ਹੁਣ ਜਿਹੜਾ ਮਸਾਲਾ ਹੈ ਤੇ ਆਂਡੇ ਆ, ਇਹ ਆਂਡੇ ਨਹੀਂ ਪਾਉਣੇ, ਇਕੱਲਾ ਮਸਾਲਾ ਤੇ ਦੁੱਧ ਤੇ ਆਪਣੇ ਕੱਟੇ ਹੋਏ ਬਰੀਕ ਪਿਆਜ਼ ਜਿਹੜੇ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਹਿਲਾਉਣਾ ਹੈ। ਤੇ ਜਿਹੜਾ ਤੁਹਾਡਾ ਦੁੱਧ ਆ ਉਹ ਇਸ ਤਰ੍ਹਾਂ ਗਰੀਸ ਵਾਂਗੂ ਜਾਂ ਆਪਣੀ ਕਰੀਮ ਵਾਂਗੂ ਲਾ ਲਓ, ਗਰੀਸ ਆ ਦੇਸੀ ਤਰੀਕੇ ਨਾਲ ਸਮਝਾ ਰਿਹਾ, ਜਿਹੜੇ ਭੈਣਾਂ ਨੂੰ ਨਹੀਂ ਪਤਾ ਹੁੰਦਾ, ਘਰ ਦੇ ਵਿੱਚ ਪੇਂਡੂਆਂ ਦੇ ਵਿੱਚ ਚੱਲਦੀਆਂ ਵੀ ਦੇਸੀ ਤਰੀਕੇ ਨਾਲ ਗਰੀਸ ਹੀ ਬਣ ਜਾਣਾ। ਇਸ ਤਰ੍ਹਾਂ ਬਾਈ ਇਹ ਬਣ ਜੂਗਾ।
ਜਦੋਂ ਇਸ ਤਰ੍ਹਾਂ ਪੂਰਾ ਬਣ ਗਿਆ ਇਹ, ਤੁਹਾਨੂੰ ਹੁਣ ਆਂਡਿਆਂ ਦੀ ਦਿਖਾਊਂਗਾ ਟੈਸਟ ਵੀ ਕਿੱਡਾ ਘੈਂਟ ਬਣਿਆ ਤੇ ਕਿੱਡੀ ਵੱਡੀ ਫਲਾਵਟ ਜਿਹੜੀ ਇਹਦੇ ਵਿੱਚ ਆਉਣ ਵਾਲੀ ਹੈ ਨਾ। ਆਹ ਦੇਖੋ, ਤੇ ਨਾ ਤਾਂ ਬਣੇ ਤੇਜ਼ਾਬ ਇਹਦੇ ਨਾਲ, ਤੇ ਨਾ ਬਣੇ ਤੁਹਾਨੂੰ ਐਸਿਡਿਟੀ, ਤੇ ਨਾ ਬਣੇ ਤੁਹਾਨੂੰ ਘਰੇ ਕਾਲਜਾਂ। ਤੇ ਹੁਣ ਜਿਹੜੇ ਆਪਣੇ ਆਂਡੇ ਸੀ, ਮੈਂ ਫੇਰ ਵੀ ਕਹਿ ਰਿਹਾ ਵੀ ਆਂਡਿਆਂ ਦੇ ਵਿੱਚ ਨੂਣ ਮਿਰਚ ਕਿਸੇ ਵੀਰ ਨੇ ਨਹੀਂ ਪਾਉਣਾ ਪਹਿਲਾਂ। ਤੇ ਹੁਣ ਜਿਹੜੇ ਆਪਣੇ ਆਂਡਿਆਂ, ਦੋ ਆਂਡਿਆਂ ਦੀ ਆਪਾਂ ਭੁਰਜੀ ਬਣਾ ਰਹੇ ਹਾਂ, ਜਿਹੜੀ ਕਿ ਤੁਸੀਂ ਮਾਰਕੀਟ ਦੇ ਵਿੱਚ ਲਵੋਗੇ ਤਾਂ ਤੁਹਾਨੂੰ ਘੱਟੋ ਘੱਟ 60-70 ਰੁਪਈਆਂ ਦੀ ਪਊਗੀ, ਤੇ ਇੰਨੀ ਉਹ ਬਣਨੀ ਵੀ ਨਹੀਂ। ਤੇ ਜੇ ਕਿਸੇ ਵੀਰ ਨੇ ਵੱਧ ਟੈਸਟ ਕਰਾਉਣ ਲੈਣਾ ਹੋਵੇ ਤਾਂ ਹਨਾ, ਜਾਂ ਸਵਾਦ ਵੱਧ ਬਣਾਉਣਾ ਹੋਵੇ, ਤੇ ਇਹਦੇ ਵਿੱਚ ਤੁਸੀਂ ਮਾਰਕੀਟ ਦੇ ਵਿੱਚ ਮਸਾਲੇ ਹੁੰਦੇ ਉਹ ਵੀ ਪਾ ਸਕਦੇ ਹੋ, ਪਰ ਉਹ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਤੇ ਮੈਂ ਰਿਕੁਐਸਟ ਕਰੂੰਗਾ, ਬੇਨਤੀ ਕਰੂੰਗਾ ਸਾਰੀਆਂ ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ ਵੀ ਉਹ ਚੀਜ਼ ਜਿਹੜੀ ਤੁਸੀਂ ਨਾ ਪਾਓ, ਕਿਉਂਕਿ ਉਹ ਸਿਹਤ ਲਈ ਬਈ ਬਹੁਤ ਹਾਨੀਕਾਰਕ ਨਾ। ਬਸ 1-2 ਮਿੰਟਾਂ ਦੇ ਵਿੱਚ ਜਿਹੜੀ ਭੁਰਜੀ ਆਪਣੀ ਬਣ ਕੇ ਤਿਆਰ ਹੋ ਜੂਗੀ। ਇਸ ਤਰ੍ਹਾਂ ਇਹਨੂੰ ਹਿਲਾਉਣੇ ਰਹਿਣਾ ਤੇ ਜ਼ਿਆਦਾ ਜਿਹੜਾ ਆਹ ਇਹਦੇ ਵਿੱਚ ਚਮਚਾ ਜਾਂ ਆਪਣਾ ਖੁਰਚਣਾ ਹੋ ਗਿਆ, ਇਹ ਨਹੀਂ ਮਾਰਨਾ। ਜ਼ਿਆਦਾ ਮਾਰੋਗੇ ਤਾਂ ਇਹ ਬਰੀਕ ਬਣ ਜੂਗਾ। ਤੇ ਤੁਹਾਨੂੰ ਦਿਖਾਵਾਂ ਬਿਲਕੁਲ ਬਿਨਾਂ ਆਇਲ ਤੋਂ, ਬਿਨਾਂ ਉਹ ਤੋਂ, ਨਾਰਮਲ ਮਾਤਰਾ ਦੇ ਵਿੱਚ ਜਿਹੜਾ ਆਇਲ ਪਾਇਆ ਆਪਾਂ ਇਹਦੇ ਵਿੱਚ, ਬਸ ਬਿਲਕੁਲ ਸੁੱਕੇ ਬਣਨਗੇ, ਸੁੱਕੀ ਭੁਰਜੀ ਬਣ ਕੇ ਭੁਰਜੀ ਦੇ ਦੋ ਅੰਡੇ ਤਿਆਰ ਹੋ ਚੁੱਕੀ ਹੈ। ਬਸ 1-2 ਮਿੰਟ ਲੱਗਣਗੇ ਇਹਨੂੰ। ਇਸ ਤਰ੍ਹਾਂ ਅੱਗ ਤੁਸੀਂ ਘੱਟ ਕਰ ਲੈਣੀ ਥੋੜ੍ਹੀ ਜਿਹੀ, ਕਿਉਂਕਿ ਇਹ ਥੱਲੇ ਲੱਗਣੇ ਸ਼ੁਰੂ ਹੋ ਜਾਂਦੇ। ਜੇ ਜ਼ਿਆਦਾ ਲੱਗਦੇ ਤੁਸੀਂ ਇਹਦੇ ਵਿੱਚ ਪਾਣੀ ਵਗੈਰਾ ਹੋਰ ਥੋੜ੍ਹਾ ਮੋਟਾ ਐਡ ਕਰ ਸਕਦੇ ਹੋ, ਕਿਉਂਕਿ ਆਇਲ ਵਗੈਰਾ ਨਹੀਂ ਕਰਨਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਸਾਈਜ਼ ਜਿਹੜਾ ਆਂਡਿਆਂ ਦਾ ਸੀ ਉਹ ਆਪਣੇ ਕੀ ਬਣ ਰਿਹਾ। ਜਿਹੜਾ ਤੁਸੀਂ ਮਾਰਕੀਟ ਦੇ ਵਿੱਚ ਖਾਂਦੇ ਹੋ ਉਹਦਾ ਇਹ ਹੁੰਦਾ ਹੈ, ਤੇ ਇਹਦਾ ਦੇਖ ਲਓ ਇਹਦਾ ਕੀ ਸਾਈਜ਼ ਹੈ ਨਾ। ਤੇ ਮੈਂ ਥੋੜ੍ਹਾ ਜਿਹਾ ਕੈਮਰਾਮੈਨ ਨੂੰ ਕਹੂੰਗਾ ਆਪਣੇ ਭਰਾ ਨੂੰ ਵੀ ਥੋੜ੍ਹਾ ਜਿਹਾ ਨੇੜੇ ਕਰਕੇ ਮਾਰ ਕੈਮਰਾ, ਤੇ ਫਿਰ ਦਿਖਾਉਣਾ ਤੁਹਾਨੂੰ। ਤੇ ਬੰਨ੍ਹ ਲੈਣੇ ਥੋੜ੍ਹਾ ਜਿਹਾ। ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਤੇ ਆਪਣੇ YouTube channel SDX ਪੰਜਾਬੀ ਨੂੰ ਸਬਸਕ੍ਰਾਈਬ ਵੀ ਕਰੋ, ਜਿਹੜੇ ਭਰਾ ਨਵੇਂ ਜੁੜਦੇ ਨਾ। ਤੇ ਸਿੱਧੀ ਸਾਫ਼ ਸੁਥਰੀ ਪੰਜਾਬੀ ਭਾਸ਼ਾ ਦੇ ਵਿੱਚ ਆਪਾਂ ਵੀਰੋ ਤੁਹਾਨੂੰ ਦੱਸਾਂਗੇ ਕਿ ਕਿਹੜੀ ਸਬਜ਼ੀ ਕਿਵੇਂ ਬਣਦੀ ਹੈ, ਆਂਡੇ ਕਿਵੇਂ ਬਣਦੇ, ਪਨੀਰ ਕਿਵੇਂ ਬਣਦਾ, ਚਿਕਨ ਕਿਵੇਂ ਬਣਦਾ ਦੇਸੀ ਤਰੀਕੇ ਨਾਲ। ਨਾ ਤਾਂ ਤੁਹਾਡੇ ਬਣੂਗਾ ਤੇਜ਼ਾਬ ਤੇ ਨਾ ਲੱਗਣ ਤੁਹਾਨੂੰ ਘਰੂਆ ਜੀ। ਆਹ ਦੇਖੋ ਬਾਈ, ਨਾਰਮਲ ਤਰੀਕੇ ਨਾਲ ਬਣ ਗਏ। ਕਿੰਨਾ ਕੁ ਟਾਈਮ ਲੱਗਿਆ? ਬਸ 5 ਤੋਂ 7 ਮਿੰਟ ਆ ਜਿਹੜੇ ਇਹ ਸਾਰੇ ਇਹਦੇ ਵਿੱਚ ਲੱਗੇ ਆ। ਤੇ ਹੁਣ ਜਿਹੜਾ ਸਿਲੰਡਰ ਹੈ ਉਹਨੂੰ ਮੈਂ ਬੰਦ ਕਰ ਦੂੰਗਾ ਤੇ ਇਹਨੂੰ ਇਕੱਲੇ ਤਾਅ ਦੇ ਉੱਤੇ ਜਿਹੜਾ ਮੈਂ ਛੱਡ ਦੂੰਗਾ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਕੈਮਰਾ ਕੋਲੇ ਕਰਕੇ ਵੀ ਇਹਦਾ ਕਲਰ ਹੈ ਕਿੱਦਾਂ ਦਾ ਬਣ ਗਿਆ ਤੇ ਕਿਵੇਂ ਨਾ। ਤੇ ਦੇਖ ਸਕਦੇ ਹੋ ਵੀਰੋ, ਜਿਹੜਾ ਕਲਰ ਹੈ ਇਹਦਾ ਬਹੁਤ ਵਧੀਆ ਟੇਸਟੀ ਤੇ ਕਿੱਡਾ ਘੈਂਟ ਬਣ ਗਿਆ। ਇਹ ਹੁੰਦੇ ਬਈ ਨੈਚੁਰਲ ਤਰੀਕੇ ਨਾਲ ਆਪਾਂ ਭੁਰਜੀ ਆਪਦੇ ਘਰ ਦੇ ਵਿੱਚ ਜਿਹੜੀ ਬਣਾ ਸਕਦੇ ਹਾਂ। ਤੇ ਕੋਈ ਇਹਦੇ ਵਿੱਚ ਮੈਂ ਜ਼ਿਆਦਾ ਮਸਾਲੇ ਐਡ ਨਹੀਂ ਕੀਤੇ, ਸਿਰਫ ਨਾਰਮਲ ਘਰ ਦੇ ਵਿੱਚ ਮਸਾਲੇ ਹੁੰਦੇ ਉਹ ਕੀਤੇ ਆ। ਤੁਸੀਂ ਦੇਖ ਲਓ, ਕਲਰ ਦੇਖ ਲਓ ਕਿੰਨਾ ਘੈਂਟ ਬਣਿਆ ਤੇ ਫਲਾਵਟ ਦੇਖ ਲਓ ਇਹਦੀ ਕਿੰਨੀ ਆਈ ਹੈ। ਪਰ ਗਲਤੀ ਇਹ ਨਹੀਂ ਕਰਨੀ ਤੁਸੀਂ ਵੀ ਇਹਦੇ ਵਿੱਚ ਜਿਹੜਾ ਨੂਣ ਮਿਰਚ ਮਸਾਲਾ ਹੁੰਦਾ ਉਹ ਸਿੱਧਾ ਨਹੀਂ ਪਾਉਣਾ, ਉਹ ਇੱਕ ਦੁੱਧ ਦੇ ਵਿੱਚ ਘੋਲ ਕੇ ਪਾਉਣਾ। ਦੁੱਧ ਦੇ ਕਾਰਨ ਹੀ ਜਿਹੜਾ ਤੁਹਾਡਾ ਆਂਡਿਆਂ ਦਾ ਟੇਸਟ ਆ ਉਹ ਐਕਸਟਰਾ ਬਣੂਗਾ, ਵੱਖਰਾ ਬਣੂਗਾ। ਤੁਸੀਂ ਵਾਕਈ ਕਹੋਗੇ ਬਾਈ ਨੇ ਵਾਕਈ ਚੀਜ਼ ਦੱਸੀ ਸੀ ਯਾਰ, ਹਨਾ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ ਘਰ ਦੇ ਵਿੱਚ। ਤੇ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਲਾ ਭੋਜਨ ਬਣਾਵਾਂਗੇ, ਸਬਜ਼ੀ ਬਣਾਵਾਂਗੇ, ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ।
ਤੇ ਜਿਹੜੇ ਵੀਰ ਭਰਾ ਮੇਰੇ ਵੀਡੀਓ ਵਗੈਰਾ ਦੇਖਣਗੇ ਤੇ Sdx ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਔਨ ਕਰ ਲਓ ਤਾਂ ਜੋ ਆਪਣੀ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਅਪਡੇਟ ਹੁੰਦੀ ਰਹੇ। ਧੰਨਵਾਦ ਜੀ।